ਭੁੱਖ ਹੜਤਾਲ ਤੇ 11ਵਾਂ ਦਿਨ ਹੈ। ਜਸਟ ਇਮੇਜਿਨ, ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੈਨੂੰ ਤਿੰਨ ਵਕਤ ਦੀ ਰੋਟੀ ਨਾ ਮਿਲੇ ਤਾਂ ਤੁਹਾਡੀਆਂ ਚੀਕਾਂ ਨਿਕਲ ਜਾਣੀਆਂ। ਤੁਸੀਂ ਅੱਜ ਉਹਨਾਂ ਨੂੰ 11ਵੇਂ ਦਿਨ ਟੋਲਰੇਟ ਕਰ ਰਹੇ ਹੋ। ਗਵਰਨਮੈਂਟ ਨੇ ਇਹ ਵੀ ਨਹੀਂ ਪੁੱਛਿਆ ਆਣ ਕੇ ਕਿ ਤੁਹਾਡਾ ਮਸਲਾ ਕੀ ਹੈਗਾ। ਅੱਜ ਇੱਕ ਸਾਡੀ ਸਤਿਕਾਰਯੋਗ ਮਾਤਾ ਜੀ, ਕੀ ਨਾਮ ਹੈ ਉਹਨਾਂ ਦਾ? ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਦੇ ਕੋਲ ਬੈਠ ਕੇ ਆਇਆ ਮੈਂ। ਉਹ ਬਿਲਕੁਲ ਬੇਹੋਸ਼ੀ ਦੇ ਆਲਮ 'ਚ ਨੇ ਔਰ ਦੂਸਰੀਆਂ ਵੀ ਸਾਡੀਆਂ ਸਤਿਕਾਰਯੋਗ ਭੈਣਾਂ ਤੇ ਮਾਤਾ, they are getting weak day by day. ਅਗਰ ਇਹਨਾਂ ਨੂੰ ਕੁਝ ਹੋ ਗਿਆ ਕਿਸੇ ਨੂੰ, ਉਹਦੀ ਸਿੱਧੀ ਸਕੁਅਰ ਰਿਸਪੌਂਸਿਬਿਲਿਟੀ ਭਗਵੰਤ ਮਾਨ ਤੇ punjab ਦੀ ਸਰਕਾਰ ਤੇ ਆਉਣੀ ਆ ਔਰ ਇਹਦਾ ਹਸ਼ਰ, ਇਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ। ਠੀਕ ਹੈ, ਤੁਸੀਂ ਲੋਕਾਂ ਨੂੰ ਆ ਜੁਮਲੇ ਸੁਣਾ ਕੇ, ਕਮੇਟੀ ਬਣਾ ਕੇ ਕਰ ਸਕਦੇ, ਲੇਕਿਨ ਉਸ ਵਾਹਿਗੁਰੂ ਅਦਾਲਤ ਬਹੁਤ ਬੇਅੰਤ ਆ, ਇਹ ਤੁਹਾਨੂੰ ਇਹਦੀ ਸਜ਼ਾ ਭੁਗਤਣਾ ਹੈ। ਅਸੀਂ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਉਹਨਾਂ ਦੀ ਜਿਹੜੀ ਰਹਿੰਦੀ ਡਿਟੈਂਸ਼ਨ ਆ, ਉਹਨੂੰ ਸਗੋਂ ਹੁਣ ਸਮੇਂ ਤੋਂ ਪਹਿਲਾਂ ਖਤਮ ਕਰਵਾਵੇ ਔਰ ਜਿਹੜਾ ਉਹਨਾਂ ਤੇ ਉਹ ਹੋ ਰਿਹਾ ਅਤਿਆਚਾਰ, ਜ਼ੁਲਮ ਹੋ ਰਿਹਾ ਵਾ, ਉਹ ਬੰਦ ਕਰਵਾਵੇ। ਹੋਮ ਮਿਨਿਸਟਰ ਨਾਲ ਗੱਲ ਕਰੇ, ਸਾਡੇ ਵੱਲੋਂ ਅਸਾਮ ਚੀਫ ਮਿਨਿਸਟਰ ਗੱਲ ਕਰੇ ਔਰ ਜਿਹੜਾ ਉਹਨਾਂ ਦੀ ਭੁੱਖ ਹੜਤਾਲ ਹੈ, ਉਸ ਨੂੰ ਐਮੀਕੇਬਲੀ ਉਹਨਾਂ ਦੀ ਮੰਗਾਂ ਮੰਨ ਕੇ ਭੁੱਖ ਹੜਤਾਲ ਖਤਮ ਕਰਕੇ ਉਹਨਾਂ ਦੀਆਂ ਸਾਰਿਆਂ ਦੀਆਂ ਅੰਦਰ ਤੇ ਬਾਹਰ ਜਾਨਾਂ ਬਚਾਈਆਂ ਜਾਣ।
ਜਿਹੜੀ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਸ਼ੰਭੂ ਬਾਰਡਰ ਦੇ ਉੱਤੇ ਵੀ, ਉਹਦੇ ਤੇ ਵੀ ਕੋਈ ਮੁਕੱਦਮਾ
ਉਹਦੇ ਤੇ ਮੈਂ ਤਾਂ ਹੈਰਾਨ ਹੈ ਕਿ ਦੇਖੋ, ਸਾਡੇ punjab ਦੇ ਅੰਦਰ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਪਹਿਲਾਂ ਤਾਂ 200 250 ਕਿਸਾਨ ਫੱਟੜ ਕੀਤਾ, ਸੀਰੀਅਸਲੀ ਇੰਜਰ ਕੀਤਾ, ਸਾਡੀਆਂ ਟਰੈਕਟਰਾਂ, ਟਰਾਲੀਆਂ, ਟਰੈਕਟਰ ਭੰਨੇ, ਸਾਡੇ ਨਿਸ਼ਾਨ ਸਾਹਿਬ ਨੂੰ ਕੁਚਲਿਆ, ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾਂ ਥੱਲੇ ਰੌਂਦਿਆ ਔਰ ਅਖੀਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਤੇ ਕੋਈ ਜੂੰ ਹੀ ਨਹੀਂ ਸਰਕੀ ਭਗਵੰਤ ਦੇ ਸਿਰ ਤੇ, ਕੰਨਾਂ ਦੇ ਉੱਤੇ। ਉਹਨੂੰ ਪਤਾ ਹੀ ਨਹੀਂ punjab ਦੇ ਵਿੱਚ ਕੀ ਹੋ ਰਿਹਾ। ਆਖੇ ਜੀ ਇਹ ਸ਼ੁਭਕਰਨ ਜਿਹੜਾ ਵਾ ਹਰਿਆਣਾ ਦੀ ਟੈਰੀਟਰੀ ਚੋਂ, ਪੁਲਿਸ ਵਾਲਿਆਂ ਨੇ ਇਹ ਗੱਲ ਦਲੀਲ ਕਰ ਲਈ ਹੈ। ਅਗਰ ਉਹ ਕਰ ਵੀ ਲਈ ਆ, ਮੰਨ ਲਈ ਇੱਕ ਮਿੰਟ ਝੂਠੀ ਦਲੀਲ ਇਹਨਾਂ ਦੀ, ਤੇ ਭਗਵੰਤ ਮਾਨ ਅਗਰ ਚਾਹਵੇ ਤਾਂ ਜ਼ੀਰੋ FIR ਕਿਤੇ ਵੀ ਦਰਜ ਕਰਕੇ ਹਰਿਆਣਾ ਗਵਰਨਮੈਂਟ ਨੂੰ for further investigation of the murder, of the killing of Shubhkaran can be sent. ਤੇ ਜਿਹੜਾ 250 ਬੰਦਾ ਇੱਥੇ ਫੱਟੜ ਹੋਇਆ, ਉਹ ਤਾਂ punjab 'ਚ ਹੀ ਫੱਟੜ ਹੋਇਆ ਨਾ। ਡਰੋਨ ਮਾਰੇ ਗਏ ਅੰਦਰ ਆਣ ਕੇ, ਡਰੋਨਾਂ ਰਾਹੀਂ ਟੀਅਰ ਗੈਸ ਕੀਤੀ ਗਈ, ਰਬੜ ਬੁਲੇਟਸ ਮਾਰੀਆਂ। ਉਹ ਤਾਂ ਆਪਾਂ ਮੰਨਦੇ ਕਿ ਉਹ ਤਾਂ ਕਿਸਾਨ punjab 'ਚ ਹੀ, ਉਹ ਵੀ ਹਰਿਆਣੇ 'ਚ ਵੜੇ ਹੋਏ ਸੀਗੇ, ਉਹਨਾਂ ਦੀ ਵੀ FIR ਕੋਈ ਨਹੀਂ। ਟਰੈਕਟਰ ਭੰਨੇ, ਕੋਈ FIR ਨਹੀਂ ਗਈ। ਇਹ ਤਾਂ ਬਸ ਹੁਣ ਮੈਂ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ ਇਨਕਲਾਬ ਉਹ ਝੂਠਾ ਸਾਬਤ ਹੋ ਗਿਆ ਔਰ ਇਹ 91 92 ਜਿਹੜੇ ਇੱਕ ਅੱਧੇ ਨੂੰ ਛੱਡ ਕੇ, they are ਆਲ ਬੰਧੂਆ ਮਜ਼ਦੂਰ, ਬਿਲਕੁਲ ਮੂੰਹਾਂ ਨੂੰ ਤਾਲੇ ਲੱਗ ਗਏ ਨੇ। ਡਰਪੋਕ ਕਾਇਰ ਬੰਦਿਆਂ ਦੀ ਹੱਥ ਸਰਕਾਰ ਆ ਗਈ ਹੈ ਤੇ ਹਲੇ ਵੀ ਸਮਾਂ ਹੈਗਾ ਵਾ ਕਿ ਕਿਸਾਨੀ ਅੰਦੋਲਨ ਵਿੱਚ ਜਿਹੜਾ ਅਨਿਆਏ, ਧੱਕਾ ਸ਼ੁਭਕਰਨ ਤੇ ਦੂਜਿਆਂ ਨਾਲ ਹੋਇਆ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਤੇ ਕਾਰਵਾਈ ਕੀਤੀ ਜਾਵੇ।
ਸਰ, ਕੁੰਵਰ ਵਿਜੇ ਪ੍ਰਤਾਪ ਵੀ ਨਾਰਾਜ਼ ਚੱਲ
ਕੁੰਵਰ ਵਿਜੇ ਪ੍ਰਤਾਪ ਦਾ ਮੈਂ ਇੱਕ ਗੱਲ ਕਹਿਣਾ ਕਿ 92 ਚੋਂ ਇੱਕ ਬੰਦਾ ਉਹ ਗੈਰ ਸਿੱਖ ਆ, ਪਰ ਉਹ ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬੀੜਾ ਤੇ ਚੱਕਿਆ ਹੋਇਆ ਸੀ। ਇਹ ਤਾਂ ਸ਼ਰਮ ਆਉਣੀ ਚਾਹੀਦੀ ਦੂਜੇ 91 ਨੂੰ।
91 ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਨੂੰ ਬਣਾਇਆ ਕਾਹਦੇ ਵਾਸਤੇ ਆ? ਕਿਸੇ ਗੱਲ ਤੇ ਬੋਲਦੇ ਨਹੀਂਗੇ। ਮਤਲਬ ਝੱਖੜ ਚੱਲ ਰਹੇ, ਮੀਂਹ ਆ ਜੇ, ਹਨੇਰੀ ਆ ਜੇ, ਕਤਲ ਹੋ ਜੇ ਸ਼ੁਭਕਰਨ ਦੇ, ਟਰੈਕਟਰ ਤੋੜ ਦੇਣ, ਬੰਦੇ ਡੈਮੇਜ ਕਰ ਦੇਣ, NSA ਲਾ ਦਿਓ। ਇਹ ਕੀ ਇਸ ਕਰਕੇ ਇਨਕਲਾਬ ਦੀ ਗੱਲਾਂ ਕਰਦੇ ਸੀ ਕਿ ਇਸ ਕਰਕੇ punjab ਦੀ ਸਰਕਾਰ ਸੁਣੀ? ਇਹ ਇਹਨਾਂ ਨੂੰ ਸ਼ਰਮ ਨਾਲ ਆਪਣਾ ਜਿਹੜਾ ਹੈ ਸਿਰ ਝੁਕਾ ਲੈਣਾ ਚਾਹੀਦਾ, ਵੈਸੇ ਨੱਕ ਬੋਲਣਾ ਚਾਹੀਦਾ ਥੋੜੇ ਜਿਹੇ ਪਾਣੀ ਦੇ ਵਿੱਚ।